ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ। ਇੱਕ ਵਾਰ ਨਾ ਧੰਨ ਸ਼੍ਰੀ ਗੁਰੂ ਹਰਿਰਾਇ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਇੱਕ ਸ਼ਰਧਾਲੂ ਬੀਬੀ ਹੋਈ ਹੈ। ਉਹ ਬੀਬੀ ਦਾ ਨਾਮ ਹੈ ਮਾਤਾ ਤਾਬੋ। ਨਗਰ ਕੀਰਤਪੁਰ ਸਾਹਿਬ ਦੇ ਵਿੱਚ ਰਹਿੰਦੀ ਹੈ। ਬੜੀ ਸ਼ਰਧਾ ਰੱਖਦੀ ਵੀ ਗੁਰੂ ਹਰਿਰਾਇ ਸਾਹਿਬ ਜੀ ਮਹਾਰਾਜ ਜੀ ਦੇ ਉੱਤੇ। ਘਰ ਦੇ ਵਿੱਚ ਗਰੀਬੀ ਸੀ ਤੇ ਸੋਚਦੀ ਕਿ ਕਿਤੇ ਮੈਂ ਵੀ ਗੁਰੂ ਹਰਿਰਾਇ ਸਾਹਿਬ ਜੀ ਨੂੰ ਗੱਫਾ ਲਵਾਵਾਂ, ਪ੍ਰਸ਼ਾਦਾ ਛਕਾਵਾਂ ਜਾ ਕੇ। ਘਰ 'ਚ ਗਰੀਬੀ, ਕਹਿੰਦੀ ਜੇ ਮੈਂ ਪ੍ਰਸ਼ਾਦੇ ਇਹੋ ਜਿਹੇ ਲੈ ਕੇ ਗਈ ਸਤਿਗੁਰੂ ਜੀ ਦੇ ਲਈ, ਸੰਗਤ ਵੇਖੇਗੀ ਕਿ ਰੁੱਖੇ ਮਿੱਸੇ ਹੀ ਨੇ। ਇੱਕ ਦਿਨ ਨਾ ਬੀਬੀ ਤਾਬੋ ਨੇ ਆਪਣੇ ਗ੍ਰਹਿ ਵਿਖੇ ਨਾ ਪ੍ਰਸ਼ਾਦਾ ਤਿਆਰ ਕੀਤਾ। ਕਰਕੇ ਪ੍ਰਸ਼ਾਦਾ ਤਿਆਰ ਤੇ ਯਾਦ ਕੀਤਾ ਗੁਰੂ ਹਰਿਰਾਇ ਸਾਹਿਬ ਜੀ ਨੂੰ ਵੀ ਮਹਾਰਾਜ, ਕਿਤੇ ਕਿਰਪਾ ਕਰ ਦਿਓ, ਕਿਤੇ ਪ੍ਰਸ਼ਾਦਾ ਹੀ ਛਕ ਜਾਓ ਆਣ ਕੇ। ਭਾਵਨਾ ਬੜੀ ਬਣੀ ਉਹ ਬੀਬੀ ਦੇ ਅੰਦਰ। ਗੁਰੂ ਹਰਿਰਾਇ ਸਾਹਿਬ ਜੀ ਮਹਾਰਾਜ ਹੱਲੇ ਦੇ ਨਾਲ ਘੋੜੇ ਤੇ ਸਵਾਰ ਹੋ ਕੇ ਲੈ ਕੇ ਆਪਣੇ ਸਿੰਘਾਂ ਨੂੰ ਨਾਲ ਤੇ ਬੀਬੀ ਤਾਬੋ ਦੇ ਦਰਵਾਜ਼ੇ ਦੇ ਅੱਗੇ ਆ ਗਏ। ਜਦੋਂ ਦਰਵਾਜ਼ੇ ਦੇ ਅੱਗੇ ਆਏ, ਮਹਾਰਾਜ ਨੇ ਆਵਾਜ਼ ਦਿੱਤੀ। ਮਹਾਰਾਜ ਕਹਿੰਦੇ, ਮਾਤਾ ਜੀ, ਮੈਂ ਆਪ ਜੀ ਦੇ ਘਰ ਆਇਆ ਹਾਂ ਤੇ ਭੁੱਖ ਬੜੀ ਲੱਗੀ ਹੈ, ਪ੍ਰਸ਼ਾਦਾ ਛਕਣ ਨੂੰ ਬੜਾ ਮਨ ਕਰਦਾ ਹੈ, ਭੁੱਖ ਲੱਗੀ ਹੈ, ਪ੍ਰਸ਼ਾਦਾ ਛਕਾ ਦਿਓ। ਘੋੜੇ ਤੇ ਚੜ੍ਹੇ ਚੜ੍ਹਾਏ ਹੀ ਸਤਿਗੁਰੂ ਦਰਵਾਜ਼ੇ ਅਗਾੜੀ ਖਲੋਤੇ। ਬੀਬੀ ਬੜੀ ਖੁਸ਼ ਹੋਈ। ਜਦੋਂ ਇੰਨੀ ਖੁਸ਼ ਹੋਈ, ਹੱਲੇ ਦੇ ਨਾਲ ਪ੍ਰਸ਼ਾਦਾ ਲਿਆਂਦਾ ਤੇ ਲਿਆਣ ਕੇ ਮਹਾਰਾਜ ਸਾਹਿਬ ਜੀ ਨੇ ਨਾ, ਇੰਨੇ ਪ੍ਰੇਮ ਦੇ ਵਿੱਚ ਸਤਿਗੁਰੂ ਜੀ ਆਏ ਵੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਘੋੜੇ ਤੇ ਬੈਠਿਆਂ ਬੈਠਿਆਂ ਹੀ ਪ੍ਰਸ਼ਾਦਾ ਲਾ ਲਿਆ। ਛਕੀ ਜਾਂਦੇ ਮਹਾਰਾਜ ਪ੍ਰਸ਼ਾਦਾ। ਬੀਬੀ ਇੰਨੇ ਕੁ ਪ੍ਰੇਮ ਦੇ ਵਿੱਚ ਭਿੱਜ ਗਈ, ਉਹਨੇ ਕਹਿਣਾ ਸੀ, ਮੈਂ ਪਾਪੀ ਤੂੰ ਬਖਸ਼ਣਹਾਰ। ਕਹਿੰਦੀ, ਤੂੰ ਪਾਪੀ ਮੈਂ ਬਖਸ਼ਣਹਾਰ। ਸਿੱਖ ਵੇਖਣ ਲੱਗਾ ਲਾਗੋਂ, ਕਹਿੰਦਾ ਵੀ ਆਪ ਜੀ ਇਹ ਕੀ ਕਰ ਰਹੇ? ਗੁਰੂ ਹਰਿਰਾਇ ਸਾਹਿਬ ਜੀ ਕਹਿੰਦੇ, ਇਹ ਬੀਬੀ ਦੇ ਸ਼ਬਦਾਂ ਵੱਲ ਧਿਆਨ ਨਾ ਦੇ, ਭਾਵਨਾ ਵੱਲ ਧਿਆਨ ਦੇ ਕੇ ਵੇਖ ਵੀ ਇਹਦੇ ਵਿੱਚ ਭਾਵਨਾ ਕਿੰਨੀ ਹੈ। ਜਦੋਂ ਸਿੱਖ ਆਪਣੇ ਗੁਰੂ ਤੇ ਸ਼ਰਧਾ ਰੱਖ ਲੈਂਦਾ, ਪ੍ਰੇਮ ਕਰ ਲੈਂਦਾ ਨਾ, ਜਦੋਂ ਪ੍ਰੇਮ ਦੇ ਵਿੱਚ ਭਿੱਜ ਜਾਂਦਾ, ਪ੍ਰੇਮ ਦੇ ਵਿੱਚ ਫਿਰ ਕੁਝ ਨਹੀਂ ਸੁੱਝਦਾ, ਫਿਰ ਇਹ ਆਪਣਾ ਮੁਰਸ਼ਿਦ ਹੀ ਦਿਖਾਈ ਦਿੰਦਾ ਹੈ। ਐਸੀ ਭਾਵਨਾ ਗੁਰੂ ਦੇ ਉੱਤੇ ਰੱਖੀਏ, ਜੇ ਗੁਰੂ ਤੇ ਇਹੋ ਜਿਹੀ ਭਾਵਨਾ ਕਿਤੇ ਰੱਖੀ ਜਾਵੇ, ਇਹ ਸਾਧ ਸੰਗਤ ਜੀ ਪਾਰ ਉਤਾਰਾ ਹੋ ਜਾਂਦਾ ਹੈ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ।